ਅੱਜ ਦੀ ਇਹ ਘਟਨਾ ਹੁਸ਼ਿਆਰਪੁਰ ਸ਼ਹਿਰ ਦੀ ਹੈ। ਇਹ ਘਟਨਾ ਸੁਣ ਕੇ ਤੁਹਾਡਾ ਅੰਦਰ ਤੱਕ ਕੰਬ ਉੱਠੇਗਾ ਅਤੇ ਜ਼ਿੰਦਗੀ ਕਿੰਨੀ ਕਠੋਰ ਹੈ, ਇਸ ਗੱਲ ਨੂੰ ਸੋਚਣ ਸਮਝਣ ਤੇ ਤੁਸੀਂ ਮਜਬੂਰ ਹੋ ਜਾਓਗੇ। ਸਾਡੇ ਵਿੱਚੋਂ ਬਹੁਤੇ ਲੋਕ ਜੋ ਸਿਰਫ ਆਪਣੇ ਨਾਮ ਪੈਸੇ ਵਾਸਤੇ ਦੂਜਿਆਂ ਦੀ ਪਰਵਾਹ ਨਹੀਂ ਕਰਦੇ, ਉਹਨਾਂ ਦੇ ਲਈ ਇਹ ਘਟਨਾ ਇੱਕ ਸਬਕ ਬਣ ਕੇ ਸਾਹਮਣੇ ਆਵੇਗੀ। ਇਹ ਘਟਨਾ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੀ, ਜਿੱਥੇ ਕੋਰੀਅਰ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਰਿਤੇਸ਼ ਨਾਮਕ ਲੜਕੇ ਨੇ ਆਪ ਜ਼ਾਹਿਰ ਕੀਤੀ ਹੈ। ਉਸਨੇ ਦੱਸਿਆ ਕਿ ਐਮਾਜ਼ੋਨ, ਫਲਿੱਪਕਾਰਟ ਵਰਗੀਆਂ ਕੰਪਨੀਆਂ ਦੇ ਵਿੱਚ ਉਹ ਕੋਰੀਅਰ ਕਰਦਾ ਸੀ। ਇਸੇ ਤਰ੍ਹਾਂ ਹੀ ਉਸਦੇ ਕੋਲ ਪਹਿਲਾਂ ਲਾਗਲੇ ਪਿੰਡ ਦੇ ਕੋਰੀਅਰ ਆਏ। ਉਸਨੇ ਫੋਨ ਕੀਤਾ ਤੇ ਅੱਗੋਂ ਇੱਕ ਬਜ਼ੁਰਗ ਨੇ ਚੁੱਕਿਆ ਤੇ ਕਿਹਾ ਕਿ ਸਾਡੇ ਘਰ ਤੱਕ ਪਾਰਸਲ ਦੇ ਜਾਓ। ਅਕਸਰ ਆਪਾਂ ਪਿੰਡਾਂ ਦੇ ਵਿੱਚ ਡਿਲੀਵਰੀ ਕਰਨ ਨਹੀਂ ਜਾਂਦੇ, ਪਰ ਪਤਾ ਨਹੀਂ ਉਸ ਦਿਨ ਕੀ ਹੋਇਆ ਕਿ ਉਹ ਉਹਨਾਂ ਦੇ ਘਰ ਡਿਲੀਵਰੀ ਕਰਨ ਦੇ ਲਈ ਗਿਆ। ਉੱਥੇ ਇੱਕ ਸੱਠ ਸਾਲ ਦਾ ਬਜ਼ੁਰਗ ਨਿਕਲਿਆ ਤੇ ਉਸਨੇ ਕਿਹਾ ਕਿ ਅੰਦਰ ਆ ਜਾਓ। ਉਹ ਅੰਦਰ ਗਿਆ ਤੇ ਉੱਥੇ ਇੱਕ ਅੰਦਰ ਉਸਦੀ ਘਰਵਾਲੀ ਬੈਠੀ ਸੀ, ਸ਼ਾਇਦ ਉਹ ਉਸਦੀ ਘਰਵਾਲੀ ਹੀ ਸੀ। ਤਾਂ ਉਸਨੇ ਕਿਹਾ ਕਿ ਇਹ ਪਾਰਸਲ ਖੋਲ੍ਹ ਕੇ ਦਿਖਾ, ਕੀ ਪਤਾ ਇਸ ਵਿੱਚੋਂ ਕਿਹੋ ਜਿਹਾ ਸਮਾਨ ਨਿਕਲੇਗਾ। ਜੇਕਰ ਸਾਡੇ ਬੱਚਿਆਂ ਨੂੰ ਪਸੰਦ ਨਾ ਆਇਆ ਤਾਂ ਉਹ ਗੁੱਸਾ ਕਰਨਗੇ। ਉਸਨੇ ਕਿਹਾ ਕਿ ਇਹ ਮੈਂ ਖੋਲ੍ਹ ਕੇ ਨਹੀਂ ਦਿਖਾ ਸਕਦਾ, ਇਹ ਪਾਰਸਲ ਤੁਹਾਨੂੰ ਬੰਦ ਹੀ ਮਿਲੇਗਾ। ਤਾਂ ਉਹ ਮਾਤਾ ਨੇ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ, ਅਸੀਂ ਇਸ ਨੂੰ ਕਿਵੇਂ ਲੈ ਸਕਦੇ ਹਾਂ, ਸਾਡੇ ਬੱਚਿਆਂ ਦੇ ਪਸੰਦ ਨਾ ਆਇਆ ਤਾਂ ਕੀ ਫਾਇਦਾ। ਰਿਤੇਸ਼ ਨੇ ਕਿਹਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਹੀ ਬੁਲਾ ਲਓ, ਮੈਂ ਉਹਨਾਂ ਨਾਲ ਹੀ ਗੱਲ ਕਰ ਲਵਾਂਗਾ। ਇਹ ਸੁਣ ਕੇ ਉਹ ਦੋਵੇਂ ਜਾਣੇ ਰੋਣ ਲੱਗੇ। ਰੋਂਦੇ ਰੋਂਦੇ ਮਾਤਾ ਅੰਦਰ ਚਲੀ ਗਈ ਤਾਂ ਉਸ ਬਜ਼ੁਰਗ ਨੇ ਕਿਹਾ ਕਿ ਸਾਡੇ ਬੱਚੇ ਤਾਂ ਚਾਰ ਸਾਲ ਪਹਿਲਾਂ ਮਰ ਗਏ ਹਨ। ਉਹ ਇਹ ਗੱਲ ਸੁਣ ਕੇ ਡਰ ਗਿਆ, ਕੁਝ ਵੀ ਉਸਨੂੰ ਸਮਝ ਨਹੀਂ ਆ ਰਿਹਾ ਸੀ। ਉਸਨੇ ਦੱਸਿਆ ਕਿ ਮੈਂ ਫੌਜ ਦਾ ਰਿਟਾਇਰ ਅਫਸਰ ਹਾਂ। ਉਸਦੇ ਦੋ ਪੁੱਤਰ ਹਨ। ਉਸਨੇ ਆਪਣੇ ਪੁੱਤਰਾਂ ਦੀ ਹਰੇਕ ਖੁਆਇਸ਼ ਪੂਰੀ ਕੀਤੀ, ਹਰ ਚੀਜ਼ ਉਹਨਾਂ ਦੇ ਲਈ ਪੂਰੀ ਕੀਤੀ। ਇੱਕ ਲੜਕੇ ਨੂੰ ਉਸਨੇ ਵਿਦੇਸ਼ ਭੇਜ ਦਿੱਤਾ ਤੇ ਦੂਜੇ ਨੂੰ ਕੋਲ ਸ਼ਹਿਰ ਦੇ ਵਿੱਚ ਰੈਸਟੋਰੈਂਟ ਕਰਵਾ ਦਿੱਤਾ। ਉਹ ਰਿਟਾਇਰ ਅਫਸਰ ਆਪਣੀ ਪਤਨੀ ਦੇ ਨਾਲ ਰਹਿੰਦਾ ਸੀ। ਇੰਜ ਲੱਗ ਰਿਹਾ ਸੀ ਕਿ ਸਭ ਕੁਝ ਸੈੱਟ ਹੋ ਗਿਆ ਹੈ। ਹੁਣ ਉਸਦੇ ਮੁੰਡੇ ਦਾ ਕਾਰੋਬਾਰ ਵਧੀਆ ਚੱਲ ਰਿਹਾ ਸੀ। ਹੁਣ ਉਹ ਉਸਦੇ ਵਿਆਹ ਦੇ ਬਾਰੇ ਸੋਚ ਰਹੇ ਸਨ। ਉਹ ਏਅਰਪੋਰਟ ਤੋਂ ਵਾਪਸ ਘਰ ਆ ਰਿਹਾ ਸੀ, ਪਰ ਬਦਕਿਸਮਤੀ ਦੇ ਨਾਲ ਉਸਦਾ ਐਕਸੀਡੈਂਟ ਹੋ ਗਿਆ ਤੇ ਉਸਦੀ ਮੌਕੇ ਤੇ ਹੀ ਮੌਤ ਹੋ ਗਈ। ਉਸਦੀ ਮੌਤ ਦੀ ਖਬਰ ਉਸਦੇ ਛੋਟੇ ਭਰਾ ਨੂੰ ਪਤਾ ਲੱਗੀ ਤੇ ਉਹ ਆਪਣੇ ਰੈਸਟੋਰੈਂਟ ਦੇ ਵਿੱਚੋਂ ਨਿਕਲਿਆ ਤੇ ਇੱਕ ਕਿਲੋਮੀਟਰ ਅੱਗੇ ਤੱਕ ਪਹੁੰਚਿਆ ਤੇ ਉਸਦਾ ਵੀ ਐਕਸੀਡੈਂਟ ਹੋ ਗਿਆ। ਬਦਕਿਸਮਤੀ ਦੇ ਨਾਲ ਉਸਦੀ ਵੀ ਉੱਥੇ ਹੀ ਮੌਤ ਹੋ ਗਈ। ਇੰਨਾ ਸਭ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਮਾਤਾ ਪਿਤਾ ਨੂੰ ਕੁਝ ਵੀ ਪਤਾ ਨਹੀਂ ਸੀ। ਉਹਨਾਂ ਨੂੰ ਆਪਣੇ ਛੋਟੇ ਮੁੰਡੇ ਦੇ ਐਕਸੀਡੈਂਟ ਹੋਣ ਦਾ ਪਤਾ ਲੱਗਾ ਤਾਂ ਉਹਨਾਂ ਨੇ ਦੀ ਜ਼ਿੰਦਗੀ ਖਤਮ ਹੋ ਚੁੱਕੀ ਸੀ। ਉਹ ਲਾਸ਼ ਨੂੰ ਘਰ ਲੈ ਕੇ ਆਏ ਅਤੇ ਰਿਸ਼ਤੇਦਾਰ ਬੁਲਾਏ। ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਹਨਾਂ ਦਾ ਲੜਕਾ ਵਿਦੇਸ਼ੋਂ ਆ ਰਿਹਾ ਤੇ ਉਹਨਾਂ ਨੇ ਉਸਨੂੰ ਫੋਨ ਕੀਤਾ, ਪਰ ਉਹ ਫੋਨ ਨਹੀਂ ਚੱਕ ਰਿਹਾ ਸੀ।
ਉਹਨਾਂ ਨੂੰ ਨਹੀਂ ਪਤਾ ਸੀ ਕਿ ਉਸਦਾ ਵੱਡਾ ਮੁੰਡਾ ਛੋਟੇ ਮੁੰਡੇ ਤੋਂ ਪਹਿਲਾਂ ਹੀ ਮਰ ਗਿਆ ਹੈ। ਜਿਸ ਤੋਂ ਬਾਅਦ ਉਹਨਾਂ ਨੂੰ ਵੱਡੇ ਮੁੰਡੇ ਦੇ ਮਰਨ ਦੀ ਖਬਰ ਆਈ। ਹੁਣ ਉਹਨਾਂ ਦੀ ਸਾਰੀ ਜ਼ਿੰਦਗੀ ਹੀ ਮੁੱਕ ਗਈ ਸੀ, ਉਹ ਵੀ ਇੱਕ ਦਿਨ ਅਤੇ ਇੱਕ ਹੀ ਸਮੇਂ ਵਿੱਚ। ਉਹ ਬਜ਼ੁਰਗ ਦੀਆਂ ਗੱਲਾਂ ਸੁਣ ਕੇ ਉਸਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ। ਉਹ ਮਾਤਾ ਉਸਦੇ ਵੱਲ ਚਾਹ ਦਾ ਕੱਪ ਲੈ ਕੇ ਆ ਰਹੀ ਸੀ। ਉਸਨੇ ਕਿਹਾ ਕਿ ਚਾਹ ਦੀ ਤਾਂ ਕੋਈ ਜ਼ਰੂਰਤ ਨਹੀਂ ਸੀ। ਅੱਜ ਉਸਦੇ ਵੱਡੇ ਮੁੰਡੇ ਦਾ ਜਨਮ ਦਿਨ ਹੈ ਤੇ ਇਹ ਪਾਰਸਲ ਉਹਨਾਂ ਨੇ ਉਸ ਲਈ ਗਿਫਟ ਮੰਗਵਾਇਆ ਸੀ। ਇਹ ਸੁਣ ਕੇ ਰਿਤੇਸ਼ ਦੇ ਹੱਥ ਕੰਬਣ ਲੱਗੇ ਅਤੇ ਉਹ ਰੋਣ ਲੱਗਾ। ਉਸਨੇ ਕਿਹਾ ਕਿ ਤੁਸੀਂ ਇਹ ਪਾਰਸਲ ਖੋਲ੍ਹ ਕੇ ਦੇਖ ਲਓ, ਤਾਂ ਉਸ ਦੇ ਵਿੱਚੋਂ ਦੋ ਟੀ-ਸ਼ਰਟ ਅਤੇ ਦੋ ਬੂਟਾਂ ਦੇ ਜੋੜੇ ਨਿਕਲੇ। ਉਸਨੇ ਕਿਹਾ ਕਿ ਉਹਨਾਂ ਦੇ ਕਮਰੇ ਵਿੱਚ ਰੱਖ ਦਿਓ, ਉਹ ਆਪ ਹੀ ਦੇਖ ਲੈਣਗੇ। ਇਹ ਸਭ ਸੁਣ ਕੇ ਉਸਨੂੰ ਡਰ ਲੱਗ ਰਿਹਾ ਸੀ, ਪਰ ਉਹ ਬਹੁਤ ਦੁਖੀ ਵੀ ਸੀ। ਉਸਦਾ ਉਹਨਾਂ ਤੋਂ ਪੈਸੇ ਲੈਣ ਦਾ ਬਿਲਕੁਲ ਮਨ ਨਹੀਂ ਸੀ। ਉਹ ਪਾਰਸਲ ਦੇ ਕੇ ਘਰੋਂ ਬਾਹਰ ਨਿਕਲਿਆ ਤੇ ਉੱਥੇ ਪਿੰਡ ਵਿੱਚ ਹੀ ਉਸਨੂੰ ਉਸਦੀ ਪਹਿਚਾਣ ਦਾ ਇੱਕ ਬੰਦਾ ਮਿਲਿਆ। ਉਸਨੇ ਉਸ ਬਜ਼ੁਰਗ ਬਾਰੇ ਦੱਸਿਆ ਕਿ ਉਹ ਚਾਰ ਸਾਲਾਂ ਤੋਂ ਐਵੇਂ ਹੀ ਰਹਿ ਰਹੇ ਹਨ। ਜ਼ਮੀਨ, ਜਾਇਦਾਦ, ਘਰ, ਪੈਸਾ ਸਭ ਕੁਝ ਹੈ, ਪਰ ਔਲਾਦ ਨਹੀਂ ਹੈ ਅਤੇ ਨਾ ਹੀ ਕੋਈ ਪੁੱਛਣ ਵਾਲਾ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹ ਨਾ ਨਾਮ ਦੇ ਦੋਵਾਂ ਦੋਵੇਂ ਮੁੰਡੇ ਉਹਨਾਂ ਨੂੰ ਮਿਲਣ ਦੇ ਲਈ ਹੁਣ ਵੀ ਆਉਂਦੇ ਹਨ ਅਤੇ ਉਹਨਾਂ ਨੇ ਉਹਨਾਂ ਦੇ ਅਕਸ਼ ਵੀ ਦੇਖੇ ਹਨ। ਪਰ ਆਪਾਂ ਇਹ ਗੱਲਾਂ ਨੂੰ ਇੱਕ ਪਾਸੇ ਰੱਖਦੇ ਹਾਂ। ਜ਼ਿੰਦਗੀ ਦੀ ਚਾਲ ਨੂੰ ਸਮਝਣਾ ਚਾਹੀਦਾ, ਕਿਉਂਕਿ ਪਤਾ ਨਹੀਂ ਕਦੋਂ ਕਿੱਥੇ ਧੋਖਾ ਮਿਲ ਜਾਵੇ। ਸੋ ਅੱਜ ਦੇ ਸਮੇਂ ਵਿੱਚ ਸੱਚਾਈ ਅਤੇ ਪਰਮਾਤਮਾ ਦੇ ਮਾਰਗ 'ਤੇ ਚੱਲਣਾ ਹੀ ਸਮਝਦਾਰੀ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰੋ।